ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਇਹ ਜਿਹੜੀ ਆਪਾਂ ਕਣਕ ਦੇਖ ਰਹੇ ਹਾਂ ਆਪਣੀ ਇਸ ਸਾਲ ਦੀ, ਇਹ ਸਰਫੇਸ ਸੀਡਰ ਵਾਲੀ ਕਣਕ ਹੈ ਤੇ ਇਹਦੇ 'ਚ ਜਿੱਥੇ ਕੰਬਾਈਨ ਦੀਆਂ ਪੈੜਾਂ ਤੀਆਂ, ਉੱਥੇ ਆਪਾਂ ਦੇਖ ਸਕਦੇ ਹਾਂ ਵੀ ਕਣਕ ਜਾਂ ਤਾਂ ਨਿਆਣੀ ਹੈ ਜਾਂ ਉਹ ਘੱਟ ਨਿਕਲੀ ਹੈ। ਤਾਂ ਇੱਥੇ ਘੱਟ ਨਿਕਲਣ ਦਾ ਕਾਰਨ ਇੱਥੇ ਪਾਣੀ ਖੜ੍ਹ ਗਿਆ ਸੀ, ਤਾਂ ਕਰਕੇ ਇਹ ਘੱਟ ਨਿਕਲੀ ਹੈ, ਕਿਉਂਕਿ ਜਿੱਥੇ ਪਾਣੀ ਖੜ੍ਹ ਜਾਂਦਾ ਉੱਥੇ ਦਾਣਾ ਗਲ ਜਾਂਦਾ ਹੈ। ਤੇ ਦੂਸਰੀ ਇਹਦੇ ਵਿੱਚ ਆਪਾਂ ਜਿਹੜੀ ਗੱਲ tillering ਦੀ ਕਰਾਂਗੇ, ਕੱਲ੍ਹ ਇੱਕ ਬਾਈ ਜੀ ਨੇ ਮੈਸੇਜ ਕਰਿਆ ਸੀ ਕਿ ਕੰਪੈਕਟ ਸੋਇਲ, ਯਾਨੀ ਕਿ ਜਿੱਥੇ ਬਹੁਤ ਭਾਰੀ ਵਾਹਣ ਨੇ ਤੇ ਜਿੱਥੇ ਮਿੱਟੀ ਦਬੀ ਹੋਈ ਹੈ ਜਾਂ ਜਿੱਥੇ ਮਿੱਟੀ ਕਲੇਈ ਸੋਇਲ ਕਹਿ ਸਕਦੇ ਹਾਂ ਆਪਾਂ, ਜਾਂ ਬਹੁਤ ਹੀ ਡਾਕਰ ਵਾਹਣ ਜਾਂ ਚੀਕਣੀ ਮਿੱਟੀ ਹੈ, ਉੱਥੇ ਟਿੱਲਰ ਘੱਟ ਬਣੇ ਹੋਏ ਨੇ, ਭਾਵੇਂ ਕਿ ਉਹਨਾਂ ਨੇ ਕਾਫੀ ਕੁਛ ਜਿੰਨੀ ਫਸਲ ਨੂੰ ਲੋੜੀਂਦੀ ਮਾਤਰਾ ਦੇ ਵਿੱਚ ਜਿਹੜੇ ਤੱਤ ਹੁੰਦੇ ਨੇ ਉਹ ਪਾਏ ਹੋਏ ਨੇ। ਉਸ ਤੋਂ ਬਾਅਦ ਮੈਂ ਕਾਫੀ ਰਿਸਰਚ ਪੇਪਰਸ ਪੜ੍ਹੇ। ਇੱਕ ਯੂਨੀਵਰਸਿਟੀ ਹੈ ਆਸਟ੍ਰੇਲੀਆ ਦੀ
ਜਿਹਦਾ ਨਾਮ ਹੈ ਮੈਕੁਐਰੀ ਯੂਨੀਵਰਸਿਟੀ, ਤੇ ਇਹਦੀ ਖੋਜ ਮੁਤਾਬਕ ਸਖਤ ਮਿੱਟੀ ਹੁੰਦੀ ਹੈ ਜਾਂ ਕੰਪੈਕਟ ਸੋਇਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ 'ਚ ਬਿਜਾਈ ਤੋਂ 33 ਤੋਂ 62 ਦਿਨਾਂ ਦੇ ਵਿਚਕਾਰ ਟਿੱਲਰ ਬਹੁਤ ਹੌਲੀ ਤੇ ਘੱਟ ਬਣੇ। ਦੂਜੇ ਪਾਸੇ ਜਿਹੜੀ ਪੋਲੀ ਮਿੱਟੀ ਦੀ, ਉਹਦੇ ਵਿੱਚ ਟਿੱਲਰ ਜ਼ਿਆਦਾ ਬਣੇ ਤੇ ਜਿਹੜੀ ਸਖਤ ਮਿੱਟੀ ਹੈ ਉਹਦੇ ਨਾਲੋਂ ਤੇਜ਼ ਬਣੇ। ਦੂਜੇ ਨੰਬਰ ਦੇ ਉੱਪਰ ਜਿਹੜਾ ਇਹਨਾਂ ਦਾ ਨਤੀਜਾ ਇਹ ਨਿਕਲਿਆ ਵੀ ਪੂਰਾ ਰੇਹ, ਪੂਰੇ ਤੱਤ ਪਾਉਣ ਦੇ ਬਾਵਜੂਦ ਕਣਕ ਦੇ ਵਿੱਚ ਨਾਈਟ੍ਰੋਜਨ ਤੇ ਪੋਟਾਸ਼ ਦੀ ਘਾਟ ਦੇਖੀ ਗਈ, ਪਰ ਦੂਜੇ ਪਾਸੇ ਇਹ ਵੀ ਦੇਖਿਆ ਗਿਆ ਕਿ ਫਾਸਫੋਰਸ ਦੀ ਕੋਈ ਘਾਟ ਨਹੀਂ ਆਈ। ਮੋਟੇ ਤੌਰ 'ਤੇ ਇਹਦਾ ਕਾਰਨ ਉਹਨਾਂ ਨੇ ਇਹ ਦੱਸਿਆ, ਜਿਹੜੀ ਕੰਪੈਕਟ ਸੋਇਲ ਹੈ ਜਾਂ ਸਖਤ ਮਿੱਟੀ ਹੈ, ਇਹਦੇ 'ਚ ਜੜ੍ਹਾਂ ਦਾ ਵਿਕਾਸ ਘੱਟ ਹੁੰਦਾ ਤੇ ਜੜ੍ਹਾਂ ਜਿਹੜੀਆਂ ਪੌਸ਼ਟਿਕ ਤੱਤਾਂ ਨੂੰ ਉਨੇ ਚੰਗੇ ਤਰੀਕੇ ਨਾਲ ਨਹੀਂ ਲੈ ਸਕਦੀਆਂ।
ਆ ਜਾਈਏ ਵੀ ਆਪਣੇ ਵਾਹਣ ਦੇ ਵਿੱਚ, ਤੇ ਇੱਥੇ ਮੈਂ ਜਿਹੜਾ ਦੇਖਿਆ, ਜਿਵੇਂ ਹੁਣ ਆ ਇੱਥੇ ਕਣਕ ਦੀ tillering ਹੋ ਰਹੀ ਹੈ, ਉਰੇ ਆਪਾਂ ਦੇਖ ਸਕਦੇ ਹਾਂ ਵੀ ਇੱਥੇ ਟਿੱਲਰ ਬਣੇ ਹੋਏ ਨੇ 3, 4, 2। ਇੱਥੇ ਆ ਦੇਖੋ, ਜਿਵੇਂ ਹੁਣ ਇਹਦੇ ਆ ਦੋ ਹੀ ਟਿੱਲਰ ਨੇ, ਇੱਥੇ ਚਾਰ ਨੇ, ਇਹਦੇ ਵੀ ਤਿੰਨ ਨੇ, ਇਹਦੇ ਵੀ ਤਿੰਨ ਨੇ, ਆਹ ਵੀ ਤਿੰਨ ਨੇ। ਤੱਕ ਮੇਰੇ ਕਹਿਣ ਦਾ ਮਤਲਬ ਜਿੱਥੇ ਜ਼ਮੀਨ ਦਬ ਗਈ ਆ, ਜ਼ਮੀਨ ਇੱਥੋਂ ਦਬੀ ਹੋਈ ਹੈ ਕੰਬਾਈਨ ਦੇ ਟਾਇਰ ਕਰਕੇ, ਇੱਥੇ ਦੇ ਟਿੱਲਰ ਘੱਟ ਨਿਕਲੇ ਨੇ। ਤੇ ਇਹੀ ਜੇ ਆਪਾਂ ਆ ਦੇਖੋ, ਇੱਥੋਂ ਵੀ ਦਿਖਾਈ ਦੇ ਰਿਹਾ ਇਹ। ਤੇ ਇਹੀ ਜੇ ਆਪਾਂ ਇੱਧਰ ਦੇਖੀਏ, ਇੱਥੇ ਪੰਜ, ਇੱਕ ਆ ਦੇਖੋ, ਆ ਪੰਜ ਬਣੇ ਹੋਏ ਨੇ, ਆ ਵੀ ਚਾਰ ਪੰਜ ਹੈਗੇ, ਆ ਵੀ ਪੰਜ ਛੇ ਹੈਗੇ ਤੇ ਆਹ ਵੀ ਟਿੱਲਰ ਵੱਧ ਨੇ। ਇੱਥੇ ਆ ਸਾਰੀ ਕਣਕ ਦੇ ਟਿੱਲਰ ਨੇ ਜਿਹੜੇ ਉਹ ਜ਼ਿਆਦੇ ਨੇ ਕੰਪੈਰੀਟਿਵਲੀ ਇੱਥੇ। ਤਾਂ ਇਹਦਾ ਮਤਲਬ ਇਹ ਬਣ ਗਿਆ ਵੀ ਜਿਹੜੀ ਕੰਪੈਕਟ ਸੋਇਲ ਹੈ ਜਾਂ ਜਿਹੜੀ ਮਿੱਟੀ ਦਬ ਜਾਂਦੀ ਹੈ, ਉੱਥੇ tillering ਘੱਟ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।